ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਡਿਸਕਵਰ ਪਲੱਸ ਪਹੁੰਚਿਆ ਹੈ Kaouni ਪਿੰਡ 'ਚ। ਇੱਥੇ ਇਲੈਕਸ਼ਨ ਦੀਆਂ ਜੋ ਐਕਟੀਵਿਟੀਆਂ ਨੇ ਬੜੀ ਸਰਗਰਮੀ ਨਾਲ ਚੱਲ ਰਹੇ ਆ। ਅੱਜ ਸਾਡੇ ਟੱਕਰੇ ਹੋਏ ਨੇ ਇੱਕ ਬੜੀ ਹੀ ਯੁਵਾ ਯੰਗ ਕੁੜੀ ਜੋ ਬੜੀ ਐਨਰਜੈਟਿਕ ਹੈ ਔਰ ਬਹੁਤ ਵਧੀਆ ਸੋਚ ਰੱਖਦੀ ਹੈ ਪੋਲੀਟੀਕਲ ਮਾਮਲਿਆਂ ਬਾਰੇ, ਹਰਬੀਰ ਕੌਰ ਨਾਲ। ਤੇ ਹਰਬੀਰ ਕੌਰ ਜੀ ਸਾਡੇ ਨਾਲ ਨੇ। ਪਹਿਲਾਂ ਤਾਂ ਹਰਬੀਰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ 'ਚ।
ਬਹੁਤ ਬਹੁਤ ਸ਼ੁਕਰੀਆ ਸਰ, ਤੇ ਡਿਸਕਵਰੀ ਪਲੱਸ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਹਾਂ ਹਰਬੀਰ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ, ਤੁਸੀਂ ਹਜੇ ਕਾਲਜ 'ਚ ਪੜ੍ਹਦੇ ਹੋ, ਗ੍ਰੈਜੂਏਸ਼ਨ ਕਰਦੇ ਹੋ, ਤੇ ਇੰਨੀ ਤੁਹਾਨੂੰ ਜਿਹੜੀ ਸੋਚ ਤੁਹਾਡੀ ਐਡੀ ਕਲੀਅਰ ਹੈ ਇਸ ਉਮਰ ਤੇ, ਕਿੱਦਾਂ ਤੁਸੀਂ ਸੋਚਿਆ ਇਹ ਚੀਜ਼ਾਂ?
ਦੇਖੋ, ਮੇਰਾ ਪਿੰਡ Kaouni ਹੈ ਜੀ ਤੇ ਇੱਥੇ ਆਜ਼ਾਦੀ ਘੁਲਾਟੀਆਂ ਦਾ ਪਿੰਡ ਇਹ। ਕਰਮ ਚੰਦ ਜੀ, ਨਿਰੰਜਨ ਸਰਪੰਚ ਤੇ ਹੋਰ ਸਾਡੇ ਰਾਏ ਸਿੰਘ ਸੀ, ਉਹ ਕਾਮਾਗਾਟਾ ਮਾਰੂ ਜਹਾਜ਼ ਦੇ ਨਾਲ ਉਹਨਾਂ ਦਾ ਸੰਬੰਧ ਸੀ ਪੂਰਾ, ਤੇ ਵਕਾਲਤ ਵੀ ਉਹਨਾਂ ਨੇ ਕੀਤੀ। ਤੇ ਇੱਕ ਸਾਡਾ ਪਿੰਡ ਦਾ ਜਿਹੜਾ ਬੈਕਗਰਾਊਂਡ ਹੈ ਉਹ ਇੱਕ ਆਜ਼ਾਦੀ ਘੁਲਾਟੀਆਂ ਦਾ ਹੈ, ਦੇਸ਼ ਭਗਤਾਂ ਦਾ ਨਗਰ ਹੈ। ਤਾਂ ਉਹ ਵੀ ਕਿਤੇ ਨਾ ਕਿਤੇ ਗੱਲ ਤੁਹਾਨੂੰ ਅੰਦਰੋਂ ਮੋਟੀਵੇਟ ਕਰਦੀ ਹੈ, ਪ੍ਰੋਤਸਾਹਿਤ ਕਰਦੀ ਹੈ ਕਿ ਤੁਸੀਂ ਕੁਛ ਚੰਗਾ ਕਰੋ ਸਮਾਜ ਦੇ ਲਈ। ਹਾਂਜੀ, ਤੇ
ਤੁਹਾਨੂੰ ਪਿੰਡ ਤੋਂ ਯਾਨੀ ਬੜੀ ਪ੍ਰੇਰਨਾ ਮਿਲੀ ਹੈ ਤੇ ਬੜੀ ਖੁਸ਼ੀ ਹੈ ਕਿ ਜਿਵੇਂ ਅੱਜ ਯੂਥ ਪਿੰਡਾਂ ਨੂੰ ਛੱਡ ਰਿਹਾ, ਤੁਸੀਂ ਆਪਦੇ ਹੀ ਪਿੰਡ ਤੋਂ ਪ੍ਰੇਰਨਾ ਲੈ ਰਹੇ ਹੋ। ਹੁਣ ਤੁਹਾਨੂੰ ਪਤਾ, ਤੁਸੀਂ ਦੇਖਿਆ ਹੋਣਾ ਬਚਪਨ ਤੋਂ ਜਦੋਂ ਦੇਖ ਰਹੇ ਹੋ ਵੀ ਪੰਜਾਬ ਹੌਲੀ ਹੌਲੀ ਜੋ ਮਿਆਰ ਹੈ ਨਿੱਘਰਦਾ ਜਾ ਰਿਹਾ ਹੈ। ਇੱਕ ਪਾਰਟੀ ਬਹੁਤ ਸਾਲ ਰਾਜ ਕੀਤੇ ਇੱਥੇ ਤੇ ਬੜਾ ਨਸ਼ਿਆਂ ਦਾ ਵੀ ਤੁਹਾਡੇ ਇਲਾਕੇ 'ਚ ਤਾਂ ਖਾਸ ਕਰ ਇੱਥੇ ਨਸ਼ਿਆਂ ਦਾ ਇੱਕ ਸਮੁੰਦਰ ਹੀ ਵਹਿੰਦਾ ਰਿਹਾ ਹੈ। ਤੇ ਕੀ ਕਹਿਣਾ ਚਾਹੋਗੇ ਵੀ ਕੌਣ ਲੋਕ ਆਪਾਂ ਪੋਲੀਟੀਕਲ ਕਲਾਸਾਂ ਨੂੰ ਜ਼ਿੰਮੇਵਾਰ ਮੰਨਦੇ ਆ ਪੰਜਾਬ ਦੀ ਇਸ ਬਰਬਾਦੀ ਲਈ?
ਪੰਜਾਬ ਦੇ ਲੋਕ ਬੜੇ ਭੋਲੇ ਰਹੇ ਨੇ, ਪੂਰੇ ਭਾਰਤ ਦੇ ਲੋਕ ਬਹੁਤ ਭੋਲੇ ਨੇ। ਜੇ ਅਸੀਂ ਕਹੀਏ ਕਿ ਨਾ ਸਦੀਆਂ ਦੀ ਸਾਡੇ ਦੇਸ਼ ਦੀ ਕਮਾਈ ਕੀ ਹੈ, ਵੀ ਇੱਕ ਲਫ਼ਜ਼ ਦੇ ਵਿੱਚ ਕਹਿਣਾ ਹੋਵੇ ਤਾਂ ਉਹ ਸਾਡੇ ਧਰਮ ਨੇ, ਸਾਡੇ ਅਸੂਲ ਨੇ। ਸਾਡੇ ਰਾਜਨੀਤਿਕ ਲੋਕਾਂ ਨੇ ਉਸੇ ਪੰਥ ਦਾ ਨਾਂ ਲੈ ਕੇ, ਧਰਮ ਦਾ ਨਾਂ ਲੈ ਕੇ ਲੋਕਾਂ ਨੂੰ ਕਿਤੇ ਨਾ ਕਿਤੇ ਗੁੰਮਰਾਹ ਕੀਤਾ ਹੈ। ਤੇ ਮੈਂ ਇਹੀ ਗੱਲ ਕਹਿਣੀ ਹੈ ਕਿ ਧਰਮ ਤੇ ਅਸੂਲ ਨੇ ਜਿਹੜੇ ਉਹ ਆਮ ਲੋਕ ਜ਼ਿੰਦਗੀ ਵਿੱਚ ਅਪਣਾਉਂਦੇ ਨੇ, ਜਿਹੜੇ ਵੱਡੇ ਆਗੂ ਹੁੰਦੇ ਨੇ, ਰਾਜਨੀਤਿਕ ਲੋਕ ਹੁੰਦੇ ਨੇ, ਉਹ ਸਿਰਫ ਇਹਨਾਂ ਦਾ ਇਸਤੇਮਾਲ ਕਰਦੇ ਨੇ। ਪੰਥ ਜਿਹੜਾ ਕਿਸੇ ਹੋਰ ਫਿਲਾਸਫੀ ਦੇ ਵਿੱਚ, ਵਿਦੇਸ਼ਾਂ ਵਿੱਚ ਜਿਹੜਾ ਧਰਮ ਹੈ ਉਹਨੂੰ ਓਪੀਅਮ ਕਿਹਾ ਜਾ ਸਕਦਾ ਕਿ ਇੱਕ ਅਫੀਮ ਹੈ, ਪਰ ਜਦ ਗੱਲ ਭਾਰਤ ਦੀ ਆਉਂਦੀ ਹੈ ਤਾਂ ਤੁਸੀਂ ਵੇਖੋਗੇ ਕਿਸੇ ਵੀ ਧਰਮ ਦਾ ਇਤਿਹਾਸ ਤਾਂ ਉਹਨੇ ਹਮੇਸ਼ਾ ਹੀ ਕਿਸੇ ਰੂੜੀਵਾਦੀ ਵਿਚਾਰਾਂ ਦੇ ਵਿਰੋਧ ਦੇ ਵਿੱਚ ਜਨਮ ਲਿਆ ਹੈ। ਤੇ ਸਾਡੇ ਧਰਮ ਹੈ ਜਿਹੜੇ ਉਹ ਸਾਨੂੰ ਤਰਕ ਕਰਨਾ ਸਿਖਾਉਂਦੇ ਨੇ, ਖਾਮੋਸ਼ੀ ਧਾਰਨਾ ਨਹੀਂ ਸਿਖਾਉਂਦੇ। ਤੇ ਉਹ ਵਿਅਕਤੀ ਜਿਹੜੇ ਧਰਮ ਦੇ ਨਾਂ ਦੇ ਉੱਤੇ ਦੰਗੇ ਫਸਾਦ ਕਰਦੇ ਨੇ, ਤੇ ਮੈਂ ਲੋਕਾਂ ਨੂੰ ਇਹੀ ਕਹੂੰਗੀ ਕਿ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਧੌਲ ਧਰਮ ਦਇਆ ਕਾ ਪੂਤ, ਤਾਂ ਧਰਮ ਦੇ ਜਿਹੜੇ ਧਰਮ ਹਮੇਸ਼ਾ ਦਇਆ ਦੇ ਵਿੱਚ ਹੁੰਦੀ ਹੈ, ਦਇਆ ਵਜੂਦ ਹੁੰਦਾ ਹੈ ਧਰਮ ਦਾ। ਤੇ ਜਿਹੜੇ ਲੋਕ ਦੰਗੇ ਫਸਾਦ ਕਰਾਉਂਦੇ ਨੇ ਜਾਂ ਮਾੜੀ ਸੋਚ ਰੱਖਦੇ ਨੇ ਤਾਂ ਉਹ ਲੋਕ ਧਾਰਮਿਕ ਨਹੀਂ ਹੋ ਸਕਦੇ। ਸਾਨੂੰ ਬਚਣਾ ਚਾਹੀਦਾ ਆਪਦੇ ਧਰਮ ਨੂੰ, ਆਪਦੇ ਗੁਰੂ ਨੂੰ ਤੇ ਆਪਦੇ ਬੱਚਿਆਂ ਨੂੰ, ਆਉਣ ਵਾਲੀਆਂ ਨਸਲਾਂ ਨੂੰ, ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਹੈ ਅਜਿਹੇ ਲੋਕਾਂ ਤੋਂ।
ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਧਰਮ ਕੋਈ ਆਪਸ 'ਚ ਵੈਰ ਰੱਖਣਾ ਨਹੀਂ ਸਿਖਾਉਂਦਾ, ਪਰ ਜਿੱਥੋਂ ਤੱਕ ਦੇਖਿਆ ਗਿਆ ਕਿ ਰਾਜਨੀਤਿਕ ਪਾਰਟੀਆਂ ਧਰਮ ਦਾ ਖੁੱਲ੍ਹ ਕੇ ਦੁਰਉਪਯੋਗ ਕਰਦੀਆਂ ਨੇ, ਉਪਯੋਗ ਨਹੀਂ ਮੈਂ ਕਹੂੰਗਾ, ਦੁਰਉਪਯੋਗ ਹੁੰਦਾ ਹੈ ਤੇ ਲੋਕਾਂ ਨੂੰ ਲੜਾਇਆ ਵੀ ਜਾਂਦਾ ਹੈ ਤੇ ਜਾਤ ਪਾਤ ਦੇ ਆਧਾਰ ਤੇ ਸਿਆਸੀ ਖੇਡ ਖੇਡੀ ਜਾਂਦੀ ਹੈ ਕਿ ਦਲਿਤ ਸੀਐਮ ਹੋਏਗਾ ਜਾਂ ਸੀਐਮ ਦਲਿਤ ਹੋਏਗਾ। ਤੁਹਾਨੂੰ ਲੱਗਦਾ ਇਹ ਗੱਲਾਂ ਜੋ ਸਮਾਜ 'ਚ ਵੰਡੀਆਂ ਪਾਉਂਦੀਆਂ ਨੇ, ਪੋਲੀਟੀਸ਼ੀਅਨਾਂ ਨੂੰ, ਪੋਲੀਟੀਕਲ ਪਾਰਟੀਆਂ ਨੂੰ ਕਰਨੀਆਂ ਚਾਹੀਦੀਆਂ ਨੇ?
ਇਹ ਚਾਹੀਦਾ ਤਾਂ ਬਹੁਤ ਕੁਛ ਨਹੀਂ ਹੁੰਦਾ ਵੀ ਨਹੀਂ ਹੋਣਾ ਚਾਹੀਦਾ, ਪਰ ਕਿਤੇ ਨਾ ਕਿਤੇ ਵੋਟ ਬੈਂਕ ਲੋਕਤੰਤਰ ਆ ਜਿਹੜਾ, ਅੱਜ ਲੋਕਤੰਤਰ ਦਾ ਇੱਕ ਅਰਥ ਹੁੰਦਾ ਸੀ ਕਿ ਲੋਕਾਂ ਦੁਆਰਾ ਲੋਕਾਂ ਦੀ ਲੋਕਾਂ ਲਈ ਚੁਣੀ ਗਈ ਸਰਕਾਰ, ਪਰ ਜੇ ਅੱਜ ਲੋਕਤੰਤਰ ਦੇ ਅਰਥ ਹੋ ਗਏ ਨੇ ਕਿ ਲੋਕਾਂ ਵੱਲੋਂ ਲੋਕਾਂ ਦੇ ਭਲਾ ਸੋਚਣ ਵਾਲਿਆਂ ਦਾ ਲੋਕਾਂ ਦੇ ਹੱਥੋਂ ਹੀ ਕਤਲ ਕਰਵਾ ਦਿੱਤਾ ਜਾਵੇ। ਅੱਜ ਲੋਕਤੰਤਰ ਇੱਕ ਜਨ ਕਤਲ ਦਾ ਇੱਕ ਮਾਧਿਅਮ ਬਣ ਗਿਆ ਹੈ। ਅਤੇ ਮੈਂ ਇਹੀ ਕਹੂੰਗੀ ਕਿ ਔਖਾ ਇਹ ਨਹੀਂ ਚਾਹੀਦਾ ਪੋਲੀਟੀਕਲ ਪਾਰਟੀਜ਼ ਨੂੰ, ਅਤੇ ਸਾਡੇ ਦੇਸ਼ ਦੀ ਰਾਜਨੀਤਿਕ ਜੋ ਸਟੇਬਿਲਿਟੀ ਆ ਉਹਦੇ ਲਈ ਵੀ ਇੱਕ ਬਹੁਤ ਵੱਡਾ ਖਤਰਾ ਹੈ ਦੁਨੀਆ ਲੈਵਲ 'ਤੇ।
ਯੂਥ ਇੱਕ ਥੰਮ ਹੁੰਦਾ ਹੈ ਰਾਜਨੀਤੀ ਦਾ, ਕਿਉਂਕਿ ਕਿਸੇ ਵੀ ਪਾਸੇ ਯੂਥ ਤੁਰ ਪਏ ਤੇ ਬੜੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਯੂਥ ਜੋਸ਼ ਨਾਲ ਕੰਮ ਕਰਦਾ ਹੈ। ਪਰ ਦੇਖਿਆ ਗਿਆ ਸੀ, ਸਾਡੇ ਕੋਲ ਡਾਟਾ ਸੀ ਵੀ ਜੋ ਬੱਚੇ ਹੁਣ 18 ਸਾਲ ਦੇ ਹੋਏ ਨੇ ਐਸ 5 ਸਾਲਾਂ 'ਚ, ਉਹਨਾਂ 'ਚੋਂ 70% ਨੇ ਆਪਦੀ ਵੋਟ ਵੀ ਨਹੀਂ ਬਣਵਾਈ। ਕੀ ਲੱਗਦਾ ਤੁਹਾਨੂੰ, ਯੂਥ ਕਿਉਂ ਇਸ ਪ੍ਰੋਸੈਸ ਤੋਂ ਬਾਹਰ ਕਿਉਂ ਭੱਜ ਰਿਹਾ?
ਦੇਖੋ, ਐਜੂਕੇਸ਼ਨ ਸਿਸਟਮ, ਮੈਂ ਹਮੇਸ਼ਾ ਆਖਦੀ ਹਾਂ ਕਿ ਸਮਾਜ ਦੇ ਵਿੱਚ ਕਿਰਦਾਰ ਤਰਾਸ਼ਦੇ ਨੇ। ਐਜੂਕੇਸ਼ਨ ਸਿਸਟਮ ਦੇ ਨਾਲ ਜੇ ਬਹੁਤ ਵਿਦਵਾਨ ਵੀ ਇਹੀ ਗੱਲ ਕਹਿੰਦੇ ਨੇ ਕਿ ਜੇ ਤੁਸੀਂ ਸਮਾਜ ਵਿੱਚ ਕੋਈ ਬਦਲਾਵ ਕਰਨਾ ਚਾਹੁੰਦੇ ਹੋ ਨਾ, ਤਾਂ ਜ਼ਰੂਰੀ ਹੈ ਕਿ ਆਪਦੇ ਐਜੂਕੇਸ਼ਨ ਸਿਸਟਮ 'ਚ ਬਦਲਾਵ ਕਰੋ। ਐਜੂਕੇਸ਼ਨ ਸਿਸਟਮ ਤੋਂ ਮੈਂ ਸਿਰਫ ਸਕੂਲਿੰਗ ਤੱਕ ਨਹੀਂ ਹੁੰਦਾ, ਮਲਟੀਮੀਡੀਆ 'ਤੇ ਵਾਸਟ ਕੰਸੈਪਟ ਆ ਸਕਦਾ ਹੈ। ਅਤੇ ਸਾਡੇ ਐਜੂਕੇਸ਼ਨ ਸਿਸਟਮ ਨੇ ਸਾਡੇ ਜੋ ਨੌਜਵਾਨ ਨੇ ਉਹਨਾਂ ਦੇ ਹੱਥਾਂ ਦੀ ਕਿਰਤ ਨੂੰ ਵੀ ਖੋਹ ਲਿਆ ਹੈ, ਹੱਥਾਂ ਦਾ ਹੁਨਰ ਸੀ, ਅਤੇ ਕਿਤੇ ਨਾ ਕਿਤੇ ਦਿਮਾਗਾਂ ਦੀ ਸੋਚ ਨੂੰ ਵੀ ਖੋਹ ਲਿਆ ਹੈ ਸਾਡੇ ਨੌਜਵਾਨਾਂ ਨੇ। ਅਤੇ ਸਾਡੇ ਨੌਜਵਾਨ ਨਸ਼ਿਆਂ ਵਿੱਚ ਜਾ ਰਹੇ ਨੇ, ਉਹ ਕਿਤੇ ਨਾ ਕਿਤੇ ਸਾਡੇ ਐਜੂਕੇਸ਼ਨ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਖਰਾਬੀ ਹੈ। ਇੱਥੇ ਇਹ ਗੱਲ ਕਹਿ ਸਕਦੇ ਹਾਂ ਕਿ ਪੱਥਰ ਕੀ ਵੀ ਤਕਦੀਰ ਬਦਲ ਸਕਤੀ ਹੈ, ਸ਼ਰਤ ਇਹ ਹੈ ਕਿ ਦਿਲ ਸੇ ਤਰਾਸ਼ਾ ਜਾਏ। ਜੇ ਅਸੀਂ ਸੱਚ ਵਿੱਚ ਅਸੀਂ ਆਪਦੇ ਬਦਲਾਵ ਕਰੀਏ, ਅਸੀਂ ਨੌਜਵਾਨਾਂ ਦੇ ਭਵਿੱਖ ਵੱਲ ਜੇ ਅਸੀਂ ਦਿਲੋਂ ਇਹ ਧਿਆਨ ਕਰੀਏ, ਤਾਂ ਮੇਰੇ ਖਿਆਲ ਨਾਲ ਨੌਜਵਾਨ ਇੱਥੇ ਰੁਕ ਵੀ ਸਕਦੇ ਨੇ, ਉਹ ਮੇਰੇ ਖਿਆਲ ਨਾਲ ਬਿਹਤਰ ਦੇਸ਼ ਦਾ ਮੁਸਤਕਬਲ ਬਣਾ ਸਕਦੇ ਨੇ।
ਤੁਹਾਡੇ ਇਸੇ ਵਿਚਾਰ ਨਾਲ ਮੈਂ ਗੱਲ ਫੇਰ ਵਾਪਸ ਪਿੰਡ ਤੇ ਆਉਂਦੀ ਹੈ। Kaouni ਬੜਾ ਮਸ਼ਹੂਰ ਪਿੰਡ ਹੈ। ਜਦੋਂ ਤੋਂ ਅਸੀਂ ਪੜ੍ਹਦੇ ਸੀ 78 'ਚ ਅਸੀਂ ਸੁਣਦੇ ਸੀ ਵੀ ਇੱਥੇ ਇੱਕ ਹੋਮ ਸਾਇੰਸ ਕਾਲਜ ਹੈ, ਪਰ ਅੱਜ ਮੈਂ ਜਦੋਂ ਆ ਕੇ ਦੇਖਿਆ ਉਹ ਕਾਲਜ ਬੰਦ ਪਿਆ ਬਿਲਕੁਲ। ਕੀ ਗੱਲ ਵੀ ਇੱਥੇ ਇੰਨਾ ਵਧੀਆ ਸੈਟਅਪ ਇੰਨੇ ਸਾਲ ਪੁਰਾਣਾ ਹੁੰਦਾ ਹੋਇਆ ਵੀ ਅੱਜ ਉਹ ਸੈਟਅਪ ਐਜੂਕੇਸ਼ਨ ਦਾ ਕਿਉਂ ਬਰਬਾਦ ਹੋ ਗਿਆ?
ਦੇਖੋ, ਜਦ ਅਸੀਂ ਆਜ਼ਾਦ ਹੋਏ ਸੀ ਨਾ, ਤਾਂ ਦੁਨੀਆ ਨੂੰ ਸਾਡੇ ਜਿਹੜੇ ਲੀਡਰ ਸੀ, ਸਾਰੇ ਦੇਸ਼ ਸਾਡੇ ਵੱਲ ਵੇਖ ਰਹੇ ਸੀ, ਸਾਰੀ ਦੁਨੀਆ, ਕਿ ਇੱਕ ਦੇਸ਼ ਨਵਾਂ ਲੋਕਤੰਤਰ ਦੇ ਵਿੱਚ ਪਹਿਲ ਹੋਈ ਹੈ ਅਤੇ ਉਹਨੇ ਔਰਤਾਂ ਨੂੰ ਅਤੇ ਬੇਜ਼ਮੀਨੇ ਲੋਕਾਂ ਨੂੰ ਵੀ ਵੋਟ ਦਾ ਅਧਿਕਾਰ ਦਿੱਤਾ ਹੈ, ਹੈ ਨਾ, ਸਭ ਨੂੰ ਬਰਾਬਰਤਾ ਦਿੱਤੀ। ਅਤੇ ਕਿਤੇ ਨਾ ਕਿਤੇ ਦੁਨੀਆ ਨੂੰ ਵੀ ਇਹ ਗੱਲ ਗਵਾਰਾ ਨਹੀਂ ਸੀ। ਪਰ ਅੱਜ ਜਦੋਂ ਸਾਡੇ ਇੰਨੇ ਸਾਲ ਬੀਤ ਗਏ ਨੇ, ਪਰ ਅੱਜ ਵੀ ਸਾਡੇ ਲਈ ਨਾ ਜੋ ਬੇਸਿਕ ਚੀਜ਼ਾਂ ਨੇ ਉਹੀ ਮੁੱਦਾ ਬਣ ਕੇ ਖੜ੍ਹੀਆਂ ਹੋਈਆਂ ਨੇ। ਜੋ ਆਜ਼ਾਦੀ ਹੈ, ਜੋ ਦੁਨੀਆ ਦੇ ਵਿੱਚ ਅਸੀਂ ਇੱਕ ਮਜ਼ਾਕ ਦੇ ਪਾਤਰ ਬਣ ਕੇ ਰਹਿ ਗਏ। ਜੋ ਸਾਡੇ ਪਿੰਡ ਦੇ ਹੋਮ ਸਾਇੰਸ ਕਾਲਜ ਦੀ ਗੱਲ ਕਰ ਰਹੇ ਹੋ ਤੁਸੀਂ, ਉਹ ਹੁਣੀ ਜੇ ਕੁਛ ਚਿਰ ਪਹਿਲਾਂ ਚੱਲਿਆ ਹੈ, ਸ਼ੁਰੂ ਹੋਇਆ ਹੈ, ਪਰ ਹੁਣ ਉਸਦੇ ਮਿਆਰ ਓਨੇ ਵੀ ਨਹੀਂ ਹੈ। ਉਹਨਾਂ ਦੇ ਜੋ ਟੀਚਰਸ ਸੀ ਉਹਨਾਂ ਦੀ ਵੀ ਕੁਝ ਡਿਮਾਂਡ ਸੀਗੀਆਂ, ਤੇ ਇਹ ਤਾਂ ਜੋ ਮੈਂ ਇਹੀ ਕਹੂੰਗੀ ਕਿ ਜੋ ਲੀਡਰ ਹੁੰਦੇ ਨਾ ਅਕਸਰ, ਜਿਨ੍ਹਾਂ ਨੇ ਪੰਥ ਦੇ ਨਾਮ ਦੇ ਉੱਤੇ ਜਾਂ ਸਾਡੇ ਆਗੂਆਂ ਨੇ ਜਿਨ੍ਹਾਂ ਨੂੰ ਵੰਡੀਆਂ ਪਾ ਕੇ ਰੱਖਣੀਆਂ ਹੁੰਦੀਆਂ ਨੇ, ਉਹ ਹਮੇਸ਼ਾ ਕੋਸ਼ਿਸ਼ ਕਰਦੇ ਨੇ ਕਿ ਨੌਜਵਾਨਾਂ ਦੀ ਜਾਂ ਲੋਕਾਂ ਦੀ ਕੋਈ ਸੋਚ ਨਾ ਬਣੇ। ਤਾਂ ਮੈਂ ਇਹੀ ਕਹੂੰਗੀ ਕਿ रहबर ने रहज़न के साथ मिलकर लूटा है, ये दास्तां है यारो मेरे कारवें की। ਤਾਂ ਕਿਤੇ ਨਾ ਕਿਤੇ ਆਗੂਆਂ ਦੇ ਇਸ ਦੇ ਵਿੱਚ ਬਹੁਤ ਵੱਡਾ ਤੇ ਬਹੁਤ ਵੱਡਾ ਹੱਥ ਹੈ ਸਾਡੇ ਸਰਮਾਏਦਾਰਾਂ ਦਾ।
ਹਰਬੀਰ, ਇੱਕ ਗੱਲ ਹੋਰ ਕਰਾਂਗੇ ਆਪਾਂ। ਆਜ਼ਾਦੀ ਦੀ ਤੁਸੀਂ ਗੱਲ ਕੀਤੀ ਹੈ, ਵੈਸੇ ਤਾਂ ਕਾਗਜ਼ਾਂ 'ਚ ਮੁੰਡੇ ਕੁੜੀਆਂ ਸਾਰੇ ਬਰਾਬਰ ਨੇ, ਬਰਾਬਰ ਦਾ ਹੱਕ ਹੈ, ਤੇ ਅੱਜ ਪੋਲੀਟੀਕਲ ਸਿਸਟਮ 'ਚ ਵੀ ਰਿਜ਼ਰਵੇਸ਼ਨਾਂ ਕੀਤੀਆਂ ਨੇ, ਸ਼ਹਿਰਾਂ 'ਚ ਉਹਨਾਂ ਨੇ ਕੌਂਸਲਰ ਦੀਆਂ 50% ਸੀਟਾਂ ਰਿਜ਼ਰਵ ਕੀਤੀਆਂ ਨੇ, ਪਰ ਜ਼ਿਆਦਾਤਰ ਕੀ ਹੁੰਦਾ ਵੀ ਕੌਂਸਲਰ ਜੋ ਨੇ ਉਹ ਆਪ ਉਹਨਾਂ ਦੇ ਹਸਬੈਂਡ ਹੀ ਕੰਮ ਕਰਦੇ ਨੇ ਤੇ ਲੇਡੀ ਨੂੰ ਖੜੇ ਕਰਕੇ ਸਿਰਫ ਇੱਕ ਸੀਟ ਦੀ ਰਿਜ਼ਰਵੇਸ਼ਨ ਦਾ ਫਾਇਦਾ ਉਠਾ ਕੇ ਉਹ ਅਸਲੀ ਕੈਂਡੀਡੇਟ ਆ ਉਹਨੂੰ ਪਿੱਛੇ ਧਕੇਲ ਦਿੰਦਾ। ਪਿੰਡਾਂ 'ਚ ਵੀ ਹੁੰਦਾ ਕਈ ਵਾਰੀ ਕਿ ਸਰਪੰਚ ਰਿਜ਼ਰਵ ਸੀਟ ਹੋਣ ਕਰਕੇ ਲੇਡੀ ਬਣ ਜਾਂਦੀ ਹੈ ਤੇ ਸਰਪੰਚ ਉਹਦਾ ਘਰ ਵਾਲਾ ਇਹਨੂੰ ਸਾਰਾ ਪਿੰਡ ਮੰਨਦਾ। ਕਿਉਂ ਆਪਾਂ ਇੰਨੀਆਂ ਕੰਪੀਟੈਂਟ ਕੁੜੀਆਂ ਨੇ ਜਿਸ ਤੁਹਾਡੇ ਵਰਗੀਆਂ, ਉਹਨਾਂ ਨੂੰ ਕਿਉਂ ਸਾਡਾ ਸਮਾਜ ਇਗਨੋਰ ਕਰਦਾ?
ਦੇਖੋ, ਮੈਂ ਅੱਗੇ ਵੀ ਕਿਹਾ ਸੀ ਕਿ ਨਾ ਜੋ ਸਮਾਜ ਹੈ, ਸਮਾਜ ਦੇ ਵਿੱਚ ਇੰਨਾ ਗੰਦਲਾਪਣ ਹੀ ਇੰਨਾ ਹੋ ਗਿਆ ਕਿ ਔਰਤਾਂ ਜਾਂ ਆਪਦੇ ਪੰਜਾਬ ਦੇ ਵਿੱਚ ਇੱਕ ਪੰਜਾਬ ਹੋਵੇ ਜਿੱਥੋਂ ਦੇ ਲੋਕਾਂ ਦੀ ਇਹ ਕਿਰਦਾਰ ਹੁੰਦਾ ਹੈ ਕਿ ਉਹ ਜੇ ਗੱਡੀ 'ਚ ਹੋਣ ਤਾਂ ਇੱਕ ਗੱਲ ਅਸੀਂ ਅਕਸਰ ਸੁਣਦੇ ਹਾਂ ਨਾ ਕਿ ਔਰਤਾਂ ਨੂੰ ਤੇ ਲੜਕੀਆਂ ਨੂੰ ਇਹ ਇਤਮਿਨਾਨ ਹੋ ਜਾਂਦਾ ਸੀ ਕਿ ਹਾਂ, ਕੋਈ ਪੰਜਾਬ ਦਾ ਬੈਠਾ ਹੈ ਸ਼ਖਸ। ਪਰ ਅੱਜ ਪੰਜਾਬ ਦੇ ਹਾਲਾਤ, ਪੰਜਾਬ ਦੇ ਸਮਾਜਿਕ ਹਾਲਾਤ, ਪੰਜਾਬ ਦੇ ਲੋਕਾਂ ਦੀ ਮਾਨਸਿਕਤਾ ਹੈ ਜਿਹੜੀ, ਕਿਤੇ ਨਾ ਕਿਤੇ ਕਹਿਣਾ ਪਊਗਾ ਕਿ ਉਹਦੇ ਮਿਆਰ ਇੰਨੇ ਜ਼ਿਆਦਾ ਡਿੱਗ ਗਏ ਨੇ ਕਿ ਔਰਤਾਂ ਸੁਰੱਖਿਅਤ ਨਹੀਂ ਹੈਗੀਆਂ। ਤੇ ਬਾਕੀ ਜੋ ਫੈਮਿਨਿਜ਼ਮ ਹੈ, ਉਹ ਹਜੇ ਉਹਦੀ ਔਰਤਾਂ ਦੀ ਜਾਗਰੂਕਤਾ ਦੇ ਵਿੱਚ ਹਜੇ ਬਹੁਤ ਵੱਡੀ ਜ਼ਰੂਰਤ ਹੈ। ਐਜੂਕੇਸ਼ਨ ਸਿਸਟਮ ਦੇ ਵਿੱਚ ਵੀ ਇੱਕ ਬਹੁਤ ਵੱਡੇ ਬਦਲਾਵ ਦੀ ਜ਼ਰੂਰਤ ਹੈ। ਇਸ ਤੋਂ ਇਲਾਵਾ ਜੇ ਤੁਸੀਂ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੁੰਦੇ ਹੋ ਤਾਂ ਮੈਂ ਮਿਊਜ਼ਿਕ ਦੇ ਉੱਤੇ ਬਹੁਤ ਜ਼ੋਰ ਦਿੰਦੀ ਹਾਂ ਕਿ ਕਾਨੂੰਨ, ਤੁਸੀਂ ਕਾਨੂੰਨ ਦੀ ਕਹਿੰਦੇ ਨੇ ਹਕੂਮਤ ਹੈ ਜਿਹੜੀ, ਉਹ ਦਿਲ 'ਤੇ ਨਹੀਂ ਹੁੰਦੀ, ਹੱਥਾਂ 'ਤੇ ਹੁੰਦੀ ਹੈ। ਤੁਹਾਨੂੰ ਹੱਥਾਂ ਤੋਂ ਚੋਰੀ ਕਰਨ ਤੋਂ ਰੋਕ ਸਕਦਾ ਹੈ, ਪਰ ਜਿਹੜੇ ਖਿਆਲ ਨੇ ਜਿਨ੍ਹਾਂ ਦੇ ਕਰਕੇ ਕੋਈ ਬੰਦਾ ਕੋਈ ਕੰਮ ਕਰਦਾ ਹੈ ਨਾ, ਜੇ ਅਸੀਂ ਉਹਨਾਂ ਖਿਆਲਾਂ ਦੇ ਉੱਤੇ ਜੇ ਪਕੜ ਬਣਾਉਣਾ ਚਾਹੁੰਦੇ ਹਾਂ ਤਾਂ ਉਹਦੇ ਵਿੱਚ ਸੰਗੀਤ ਤੇ ਗੀਤ ਸੰਗੀਤ ਹੈ ਜਿਹੜਾ, ਉਹਦਾ ਬਹੁਤ ਵੱਡਾ ਪ੍ਰਭਾਵ ਹੁੰਦਾ ਹੈ। ਤਾਂ ਮੇਰੇ ਖਿਆਲ ਨਾਲ ਸਾਨੂੰ ਉਹਦੇ ਵੱਲ ਧਿਆਨ ਦੇਈਏ ਤਾਂ ਸਾਡੇ ਸਮਾਜ ਦੀ ਤੇ ਪੰਜਾਬ ਦੇ ਲੋਕਾਂ ਦੀ ਮਾਨਸਿਕਤਾ ਦੇ ਵਿੱਚ ਇੱਕ ਵੱਡਾ ਬਦਲਾਅ ਆ ਸਕਦਾ ਹੈ।
ਤੇ ਹਰਬੀਰ, ਇੱਕ ਗੱਲ ਹੋਰ ਦੱਸੋ ਵੀ ਹੁਣ ਯੂਥ, ਫਿਰ ਆਪਾਂ ਯੂਥ ਦੀ ਗੱਲ ਕਰਦੇ ਹਾਂ। ਅੱਜ ਯੂਥ ਤੇ ਆਈਲੈਟ ਦੇ ਕੇ ਬਾਹਰ ਜਾਣ ਦੇ ਚੱਕਰ 'ਚ ਹੈ ਤੇ ਉਹ ਬਾਹਰ ਜੌਬਸ ਭਾਲਦੇ ਨੇ, ਜੌਬ ਪੰਜਾਬ 'ਚ ਹੈ ਨਹੀਂ ਤੇ ਨਾ ਹੀ ਕੋਈ ਸੈਟਅਪ ਹੈ। ਦਿਨੋਂ ਦਿਨ ਜੋ ਸਾਡਾ ਐਜੂਕੇਸ਼ਨ ਦਾ ਮਿਆਰ ਹੈ ਉਹ ਵੀ ਨਿੱਘਰ ਰਿਹਾ, ਟੀਚਰ ਆਪ ਧਰਨਿਆਂ ਤੇ ਬੈਠੇ ਨੇ, ਕਾਲਜਾਂ ਵੀ ਇਹੀ ਹਾਲ ਹੈ। ਵੀ ਸਾਡਾ ਐਜੂਕੇਸ਼ਨ ਸਿਸਟਮ ਤੁਹਾਨੂੰ ਲੱਗਦਾ ਹੈ ਵੀ ਇਹ ਅਸਲੀ ਤੁਹਾਨੂੰ ਰੁਜ਼ਗਾਰ ਦੇ ਕਾਬਿਲ ਬਣਾਉਂਦਾ ਜਾਂ ਇੱਕ ਸਿਰਫ ਡਿਗਰੀਆਂ ਦੇ ਕੇ ਤੁਹਾਨੂੰ ਲਾਈਨਾਂ 'ਚ ਲਾ ਦਿੰਦਾ?
ਉਹ ਨਹੀਂ ਚੱਲੀ ਸੀ ਕਿ ਜੋ ਐਜੂਕੇਸ਼ਨ ਟੂ ਆਲ, ਸਰਵ ਸਿੱਖਿਆ ਅਭਿਆਨ ਚੱਲਿਆ ਤੇ ਸਿੱਖਿਆ ਨੂੰ ਅਸੀਂ ਸਭ ਨੂੰ ਦੇਣ ਦੀ ਜੋ ਪਹਿਲ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਉਹਦੇ ਮਿਆਰਾਂ ਨੂੰ ਬਰਕਰਾਰ ਨਹੀਂ ਰੱਖ ਸਕੇ। ਤੇ ਮੇਰੀ ਜੋ ਸਿੱਖਿਆ ਪ੍ਰਣਾਲੀ ਦੇ ਉੱਤੇ ਮੈਂ ਸਭ ਤੋਂ ਵੱਡਾ ਜਿਹੜਾ ਦੋਸ਼ ਲਗਾਉਣੀ ਆ, ਉਹ ਇਹ ਹੈ ਕਿ ਇਸ ਨੇ ਕਿਤੇ ਨਾ ਕਿਤੇ ਇੱਕ ਤਾਂ ਕਾਸਟ ਐਕਸਪਲੋਇਟੇਸ਼ਨ ਵੀ ਕੀਤੀ ਹੈ ਤੇ ਇਹਨੇ ਕਾਸਟ ਡਿਸਕ੍ਰਿਮੀਨੇਸ਼ਨ ਵੀ ਕੀਤਾ। ਜੋ ਮੈਂ ਆਗੂ ਸਾਹਿਬਾਨਾਂ ਨੂੰ ਵੀ ਮੈਂ ਕਹਿੰਦੀ ਹਾਂ, ਸਮੇਂ ਦੇ ਵਕਤ ਦੇ ਵਿੱਚ ਜਿਨ੍ਹਾਂ ਦੇ ਕੋਲ ਸਿਆਸਤ ਦੇ ਉੱਤੇ ਜਿਨ੍ਹਾਂ ਦਾ ਬਹੁਤ ਲੰਬਾ ਸਮਾਂ ਪ੍ਰਭਾਵ ਰਿਹਾ, ਜੇ ਪੰਜਾਬ ਦੇ ਲੋਕਾਂ ਦੀ ਇਨਕਮ ਵਧੀ, ਜਦੋਂ ਆਮਦਨ ਵੱਧਦੀ ਹੈ ਤਾਂ ਉਦੋਂ ਲੋਕਾਂ ਦੀਆਂ ਸਹੂਲਤਾਂ ਵੱਧ ਸਹੂਲਤਾਂ ਦੀ ਵੀ ਲੋਕਾਂ ਦੀ ਮੰਗ ਵੱਧਦੀ ਹੈ। ਇਹ ਇੱਕ ਕਾਨੂੰਨ ਹੈ, ਜਦੋਂ ਆਮਦਨ ਵੱਧਦੀ ਹੈ। ਜਦੋਂ ਉਹਨਾਂ ਦੀ ਆਮਦਨ ਵਧੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਆਪਦੇ ਬੱਚਿਆਂ ਨੂੰ ਬਿਹਤਰ ਸਹੂਲਤਾਂ ਦੇਈਏ, ਪਰ ਉਸ ਪੱਧਰ ਦੇ ਹਿਸਾਬ ਨਾਲ ਸਾਡੇ ਸਰਕਾਰੀ ਸਕੂਲਾਂ ਦੇ ਉੱਤੇ ਜੋ ਹੈ ਖਰਚ ਨਹੀਂ ਕੀਤਾ ਗਿਆ ਉਹਨਾਂ ਤੇ ਕਿਤੇ ਨਾ ਕਿਤੇ ਉਹ ਸ਼ਹਿਰਾਂ ਵੱਲ ਗਏ। ਸ਼ਹਿਰਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਜੋ ਪਿੰਡਾਂ ਦੇ ਬੱਚੇ ਗਏ ਤੇ ਉਹ ਲਾਸਟ ਬੈਂਚ ਤੋਂ ਬੈਠ ਕੇ ਮੁੜ ਆਉਂਦੇ ਨੇ ਕਿ ਉਹ ਜੇ ਬੋਲਦੇ ਨੇ ਤਾਂ ਟੀਚਰ ਝਿੜਕ ਕੇ ਬਿਠਾ ਦਿੰਦੇ ਨੇ। ਫਿਰ ਉਹ ਕਹਿੰਦੇ ਨੇ ਕਿ ਚੱਲ ਜੋ ਟੀਚਰ ਬੋਲ ਕੇ ਚਲੇ ਗਏ ਸੋ ਚਲੇ ਗਏ। ਟੀਚਰਾਂ ਦੇ ਵੀ ਕਿਤੇ ਨਾ ਕਿਤੇ ਮੈਂ ਮੰਨਦੀ ਹਾਂ ਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਜਾ ਕੇ ਐਕਸਪਲੋਇਟੇਸ਼ਨ ਹੋਈ ਹੈ। ਤੇ ਇਹਦੇ ਨਾਲ ਇੱਕ ਗੱਲ ਇਹ, ਇਹਦੇ ਨਾਲ ਇੱਕ ਕਾਸਟ ਡਿਸਕ੍ਰਿਮੀਨੇਸ਼ਨ ਇਸ ਤਰ੍ਹਾਂ ਵਧਿਆ ਕਿ ਮੇਰੇ ਫਾਦਰ ਸਾਹਿਬ ਦੱਸਦੇ ਸੀ, ਮੇਰੇ ਚਾਚਾ ਜੀ ਦੱਸਦੇ ਨੇ ਕਿ ਉਹ ਇੱਕ ਹੀ ਸਕੂਲ 'ਚ ਪੜ੍ਹਦੇ ਸੀ ਤੇ 5 ਮਿੰਟ ਦੇ ਰਾਸਤੇ ਨੂੰ ਘੰਟਿਆਂ 'ਚ ਬਤੀਤ ਕਰਦੇ ਸੀ, ਕਿ ਇੰਨੇ ਦੋਸਤ ਉਹਨਾਂ ਦੇ ਪੁਰਾਣੇ ਹੈਗੇ ਨੇ। ਤੇ ਸਭ ਸਾਡੇ ਸਾਹਮਣੇ ਰਵਿਦਾਸ ਦੀ ਬਸਤੀ ਹੈ ਤੇ ਉਹਦੇ ਸਾਰੇ ਸਾਡੇ ਜਿੰਨੇ ਵੀ ਨੇ ਗਰੀਬ ਪਰਿਵਾਰ, ਜੇ ਅਸੀਂ ਕਹੀਏ, ਮੈਂ ਉਹਨਾਂ ਨੂੰ ਗਰੀਬ ਨਹੀਂ ਕਹਿੰਦੀ, ਬੜੇ ਦਿਲ ਦੇ ਅਮੀਰ ਲੋਕ ਨੇ ਉਹ, ਤੇ ਉਹਨਾਂ ਨਾਲ ਬੜੀਆਂ ਪੁਰਾਣੀਆਂ ਸਾਂਝਾਂ ਨੇ, ਡੂੰਘੀਆਂ ਸਾਂਝਾਂ ਉਹਨਾਂ ਨਾਲ ਰਹੀਆਂ। ਪਰ ਜੇ ਤੁਸੀਂ ਅੱਜ ਗੱਲ ਕਰੋ ਤਾਂ ਅੱਜ ਕੋਈ ਪਿੰਡ ਦੇ ਵਿੱਚ ਮਤਲਬ ਕਿ ਇੱਕ ਗਵਾਂਢੀ ਦਾ ਬੱਚਾ ਵੀ ਆਪਦੇ ਗਵਾਂਢੀ ਨੂੰ ਨਹੀਂ ਜਾਣਦਾ, ਕਿ ਸਗਿਆਂ ਦਾ ਬੱਚਾ ਵੀ ਨਹੀਂ ਜਾਣਦਾ। ਇਹਦੇ ਨਾਲ ਕਿਤੇ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਜਿਹੜੀ ਯੂਨਿਟੀ ਆ ਉਹ ਵੀ ਖਰਾਬ ਹੋਈ ਹੈ। ਇਸ ਤੋਂ ਇਲਾਵਾ ਜਿਹੜੇ ਆਮ ਜੋ ਸਾਡੇ ਐਜੂਕੇਸ਼ਨ ਦਾ ਸਿਸਟਮ ਹੈ ਜਿਹੜਾ, ਇਹਦੇ ਵਿੱਚ ਇੱਕ ਸਾਡਾ ਜੋ ਉਦੇਸ਼ ਬਣਾਇਆ ਗਿਆ ਨਾ ਕਿ ਜੌਬਸ ਲੈਣੀਆਂ, ਕਿਉਂ ਪੜ੍ਹਨਾ ਹੈ ਕਿਸੇ ਨੇ? ਕਿ ਨੌਕਰੀ ਲੈਣੀ ਹੈ। ਹੁਣ ਦੇਖੋ ਵੀ ਕਿਸੇ ਦਾ ਇਹ ਨਹੀਂ ਹੈ ਕਿ ਅਸੀਂ ਵਿਦਵਾਨ ਬਣੀਏ, ਜੋ ਤੁਸੀਂ ਪੜ੍ਹਨਾ ਇਸ ਲਈ ਹੈ ਕਿ ਜ਼ਿੰਦਗੀ ਦਾ ਪੱਧਰ ਉੱਚਾ ਹੋ ਸਕੇ, ਪਰ ਸਾਨੂੰ ਇੱਕ ਖੁਆਬ ਦਿਖਾ ਦਿੱਤਾ ਕਿ ਨੌਕਰੀ ਮਿਲੇਗੀ ਤਾਂ ਹੀ ਪੜ੍ਹਨਾ ਹੈ। ਹੁਣ ਦੇਖੋ ਕਿ ਸਰਕਾਰ ਸਭ ਨੂੰ ਨੌਕਰੀ ਦੇ ਵੀ ਨਹੀਂ ਸਕਦੀ।
ਨਹੀਂ ਦੇ ਸਕਦੀ।
ਡਿਊ ਟੂ ਸਾਡੀ ਕੁਝ ਇਕੁਐਲਿਟੀ ਦੀਆਂ ਪਾਲਿਸੀਜ਼ ਹੋਈਆਂ ਨੇ, ਬਰਾਬਰਤਾ ਦੇ ਅਧਿਕਾਰ, ਉਹਦੇ ਕਰਕੇ ਬਹੁਤ ਕਾਬਿਲ ਲੋਕ ਹੈ ਜਿਹੜੇ ਉਹ ਰਹਿ ਵੀ ਜਾਂਦੇ ਨੇ ਨੌਕਰੀ ਤੋਂ, ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈਗੀ। ਤੇ ਇਹਦੇ ਵਿੱਚ ਇਹ ਵੀ ਹੈ ਕਿ ਜਦ ਨੌਕਰੀ ਦਾ ਇੱਕ ਅਸੀਂ ਅਫਸਾਨਾ ਬਣਾ ਲਿਆ ਤਾਂ ਲੋਕਾਂ ਨੇ ਕਿਤੇ ਇਹ ਗੱਲ ਕੀਤੀ ਕਿ ਇਸ ਤਰ੍ਹਾਂ ਕਰਨ ਨਾਲ ਨਾ ਇੱਕ ਵੀ ਨੌਕਰੀਆਂ ਅਸੀਂ ਸਭ ਨੂੰ ਨਹੀਂ ਦੇ ਸਕਦੇ, ਸਰਕਾਰ ਨਹੀਂ ਦੇ ਸਕਦੀ ਸੀ, ਤੇ ਇਹਦੇ ਨਾਲ ਨੌਕਰੀਆਂ ਦੇ ਨਾਲ ਲੋਕ ਆਪਦੇ ਹੱਥਾਂ ਦੇ ਹੁਨਰ ਤੋਂ ਦੂਰ ਹੋ ਗਏ ਤੇ ਆਮ ਬੱਚਿਆਂ ਦਾ ਜਿਹੜਾ ਜ਼ਮੀਨ ਨਾਲ ਮੋਹ ਵੀ ਨਹੀਂ ਰਿਹਾ। ਤੇ ਜਦੋਂ ਇਹਦੇ ਨਾਲ ਜੋ ਪ੍ਰਾਈਵੇਟ ਸੈਕਟਰ ਨੂੰ ਲੇਬਰ ਪ੍ਰੋਵਾਈਡ ਹੋ ਗਈ, ਹੁਣ ਸਾਡੇ ਸਰਮਾਏਦਾਰ ਕਹਿ ਵੀ ਰਹੇ ਸੀ ਕਿ ਪ੍ਰਾਈਵੇਟ ਨੌਕਰੀਆਂ ਦੇਵਾਂਗੇ, ਤਾਂ ਮੈਂ ਉਹਨਾਂ ਨੂੰ ਆਖੂੰਗੀ ਭਾਵੇਂ ਤੁਸੀਂ ਇਹ ਐਲਾਨ ਅੱਜ ਕਰ ਰਹੇ ਹੋ, ਪਰ ਇਹਦਾ ਪਲਾਨ ਤੁਸੀਂ ਬਹੁਤ ਦਹਾਕੇ ਪਹਿਲਾਂ ਕਰ ਰੱਖਿਆ ਸੀ ਕਿ ਹੁਣ ਤੁਸੀਂ ਅਸੀਂ ਪ੍ਰਾਈਵੇਟਾਈਜੇਸ਼ਨ ਦਾ ਵਿਰੋਧ ਕਰ ਰਹੇ ਹਾਂ, ਜਿਵੇਂ Kisan ਵਿੱਚ ਮੋਰਚੇ ਦੇ ਵਿੱਚ ਵੀ ਹੋਇਆ ਨਾ। ਪਰ ਜਿਹੜੇ ਸਾਡੇ ਨੌਜਵਾਨ ਹੈ ਉਹ ਇੱਕ ਸਸਤੀ ਲੇਬਰ ਬਣ ਗਏ ਨੇ ਪ੍ਰਾਈਵੇਟ ਕੰਪਨੀਆਂ ਦੇ ਹੱਥ ਚੜ੍ਹਨ ਲਈ, because of just ਇੱਕ ਨੌਕਰੀ ਦਾ ਸ਼ਬਦ। ਸਾਡੇ ਹੁਣ ਤੁਸੀਂ ਕਹੋਗੇ ਕਿ CV Raman ਸੀ, ਉਹਨਾਂ ਨੇ ਨੋਬਲ ਪੁਰਸਕਾਰ ਵੀ ਜਿੱਤਿਆ, ਉਹ ਸ਼ਖਸ ਨੂੰ ਮੈਂ ਜਦੋਂ ਉਹਨਾਂ ਦੀ ਜ਼ਿੰਦਗੀ ਪੜ੍ਹੀ ਤਾਂ ਉਹਨਾਂ ਨੇ ਇੱਕ ਥਾਂ ਲਿਖਿਆ ਕਿ ਭਾਵੇਂ ਮੈਨੂੰ ਨੋਬਲ ਪੁਰਸਕਾਰ ਮਿਲ ਗਿਆ, ਮੈਂ ਬਹੁਤ ਵੱਡੇ ਸਨਮਾਨ ਵੀ ਮਿਲੇ, ਪਰ ਮੈਂ ਜ਼ਿੰਦਗੀ ਦੇ ਵਿੱਚ ਮੈਨੂੰ ਕਦੇ ਸੰਤੁਸ਼ਟੀ ਨਹੀਂ ਹੋਵੇਗੀ। ਉਹ ਕਹਿੰਦੇ ਸੀ ਕਿ ਮੈਂ ਚਾਹੁੰਦਾ ਸੀ ਕਿ ਭਾਰਤ ਵਿਗਿਆਨ ਦੇ ਖੇਤਰ ਦੇ ਵਿੱਚ ਆਪਦੇ ਪੈਰਾਂ 'ਤੇ ਖੜ੍ਹੇ, ਪਰ ਕਹਿੰਦੇ ਮੈਂ ਜਦ ਵੀ ਇੱਥੇ ਭਾਰਤ ਦੇ ਲੋਕਾਂ ਵੱਲ ਵੇਖਦਾ ਹਾਂ ਤਾਂ ਇੱਕ ਹਜੂਮ ਵੇਖਦਾ ਹਾਂ ਜਿਹੜਾ ਸਿਰਫ ਪੱਛਮ ਵੱਲ ਆਪਦੀਆਂ ਨਿਗਾਹ ਕਰਕੇ ਖੜ੍ਹਾ ਹੈ।
ਅੱਛਾ ਹਰਬੀਰ, ਇੱਕ ਗੱਲ ਹੋਰ ਹੈ। ਦੇਖੋ, ਕਿਸੇ ਨੇ ਵੀ ਸਿਆਸਤ 'ਚ ਖੜਨ ਦਾ ਹਰੇਕ ਦਾ ਹੱਕ ਹੈ, ਕਿਸੇ ਨੇ ਵੀ ਵੋਟ ਪਾਉਣ ਦਾ, ਕਿਸੇ ਵੀ ਪਾਰਟੀ ਦੀ ਸਪੋਰਟ ਕਰਨ ਦਾ, ਕਿਸੇ ਦਾ ਵੀ ਕੋਈ ਝੰਡਾ ਲਾ ਸਕਦਾ। ਪਰ ਅਸੀਂ ਹੌਲੀ ਹੌਲੀ ਦੇਖ ਰਹੇ ਹਾਂ ਵੀ ਸ਼ਹਿਰਾਂ ਨਾਲੋਂ ਵੱਧ ਪਿੰਡਾਂ 'ਚ ਜੋ ਦੁਸ਼ਮਣੀਆਂ ਨੇ ਪਾਰਟੀ ਬੇਸ ਤੇ ਪਰਮਾਨੈਂਟ ਟਾਈਪ ਪੈ ਜਾਂਦੀਆਂ ਨੇ, ਵੀ ਜੇ ਇਹਨੇ ਇਸ ਨੂੰ ਵੋਟ ਪਾਈ ਹੈ, ਅਸੀਂ ਉਹਨੂੰ ਨਹੀਂ ਵੋਟ ਪਾਈ। ਪਿੰਡਾਂ ਦੇ VOTING ਤੇ ਪੋਲਿੰਗ ਤੇ ਲੜਾਈਆਂ ਵੀ ਹੋ ਜਾਂਦੀਆਂ ਨੇ, ਇੱਕ ਦੂਜੇ ਦਾ ਸਿਰ ਵੀ ਪਾੜ ਦਿੰਦੇ ਨੇ ਤੇ ਲੀਡਰ ਇੱਕ ਦੂਜੇ ਦੇ ਵਿਆਹਾਂ 'ਚ ਸ਼ਾਮਲ ਹੁੰਦੇ ਨੇ। ਤੇ ਸਾਡੇ ਲੋਕ ਕਿਉਂ ਲੀਡਰਾਂ ਪਿੱਛੇ ਇੰਨੇ ਪਾਗਲ ਹੋ ਕੇ ਆਪਸੀ ਜਿਹੜਾ ਪਿਆਰ ਹੈ, ਭਾਈਚਾਰਾ, ਉਹਨੂੰ ਖਤਮ ਕਰ ਦਿੰਦੇ ਆ?
ਦੇਖੋ, ਲੀਡਰ ਤਾਂ ਉਹੀ ਕਹੂੰਗੀ ਕਿ ਮੈਂ ਕਿ ਰਹਿਬਰ ਨੇ ਰਹਿਜ਼ਨ ਕੇ ਸਾਥ ਮਿਲਕਰ ਲੌਟਾ ਹੈ ਨਾ। ਤਾਂ ਜਦੋਂ ਤੁਸੀਂ ਲੀਡਰਾਂ ਨਾਲ ਕਦੇ ਰਾਬਤਾ ਕਰੋਗੇ ਨਾ, ਤੇ ਲੋਕ ਬੜੇ ਭੋਲੇ ਨੇ, ਉਹਨਾਂ ਨੂੰ ਇਹੋ ਜਿਹੇ ਗੱਲਾਂ ਕਹਿਣਗੇ ਕਿ ਪੈਰੋਂ ਕੱਢ ਦਿੰਦੇ ਨੇ। ਸ਼ਾਇਦ ਇਸੇ ਕਰਕੇ ਇਹਨਾਂ ਨੇ ਆਪਦੀ ਜੋ ਆਪਦਾ ਮੁਕਾਮ ਬਣਾ ਕੇ ਰੱਖਿਆ ਹੋਇਆ ਹੈ। ਤੇ ਮੈਨੂੰ ਇਸੇ ਗੱਲ ਤੋਂ ਯਾਦ ਆ ਗਿਆ ਕਿ ਸਾਡੇ ਨਾ ਪਿੰਡ ਦੇ ਵਿੱਚ ਇੱਕ ਦਰਖਤ ਹੈ, ਉਹ ਅੱਜ ਵੀ ਉਵੇਂ ਉਹਦੀ ਸ਼ੇਪ ਕੁਰਸੀ ਦੇ ਵਰਗੀ ਹੈ। ਤੇ ਕਹਿੰਦੇ ਨੇ ਕਿ ਕੋਈ ਵੀ ਲੀਡਰ ਆਉਂਦਾ ਸੀ ਨਾ ਤਾਂ ਸਾਰਾ ਪਿੰਡ ਸੁੰਨ ਜਾਂਦਾ ਸੀ ਕਿ ਇੱਕ ਲੀਡਰ ਆਇਆ ਹੈ ਸਾਡਾ, ਭਾਵੇਂ ਕਿਸੇ ਵੀ ਪਾਰਟੀ ਦਾ ਸੀ, ਕੋਈ ਚੱਕਰ ਨਹੀਂ।
ਹਾਂ, ਉਹ ਹੀ ਹੋਣਾ ਚਾਹੀਦਾ।
ਹਾਂ, ਚਾਹੀਦਾ ਹੈ, ਪਰ ਹੁਣ ਜਿਹੜਾ ਕਿਤੇ ਨਾ ਕਿਤੇ ਭਾਈਚਾਰੇ ਨੂੰ ਜੇ ਤੁਸੀਂ ਯੂਨਿਟੀ ਦੇ ਵਿੱਚ ਰਹੋਗੇ ਤਾਂ ਤੁਸੀਂ ਜਦੋਂ ਕੋਈ ਆਵਾਜ਼ ਉਠਾਓਗੇ ਤਾਂ ਤੁਹਾਡੀ ਆਵਾਜ਼ ਦੇ ਵਿੱਚ ਤਾਕਤ ਰਹੇਗੀ, ਤੁਹਾਡਾ ਪ੍ਰੈਸ਼ਰ ਜ਼ਿਆਦਾ ਪਊਗਾ ਲੀਡਰਾਂ 'ਤੇ। ਤੇ ਲੀਡਰ ਨਹੀਂ ਚਾਹੁੰਦੇ ਕਿ ਉਹਨਾਂ ਦੇ ਉੱਤੇ ਚੰਗੇ ਕੰਮ ਕਰਨ ਦਾ ਕੋਈ ਪ੍ਰੈਸ਼ਰ ਪਵੇ, ਇਸ ਲਈ ਲੋਕ ਤੋੜ ਕੇ ਰੱਖਣ ਦੇ ਵਿੱਚ ਉਹਨਾਂ ਨੂੰ ਫਾਇਦਾ ਹੈ, ਤਾਂ ਓਬਵੀਅਸਲੀ ਉਹ ਫਾਇਦਾ ਆਪਦਾ ਵੇਖਣਗੇ ਤੇ ਹਰ ਇੱਕ ਕੋਈ ਆਪਦਾ ਫਾਇਦਾ ਚਾਹੁੰਦਾ ਹੁੰਦਾ ਹੈ। ਤੇ ਇਹ ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਸੋਚਣ ਦੀ ਜ਼ਰੂਰਤ ਹੈ, ਆਪਦੀਆਂ ਸੱਥਾਂ ਦੇ ਵਿੱਚ ਉਹਨਾਂ ਨੂੰ ਆਪਦੇ ਨੌਜਵਾਨਾਂ ਨੂੰ ਸ਼ਾਮਿਲ ਕਰਨ ਤੇ ਆਪਦੇ ਬਜ਼ੁਰਗ ਜਿਨ੍ਹਾਂ ਦੇ ਜਿਹੜੇ ਭਾਈਚਾਰਕ ਸਾਂਝ ਨੂੰ ਪ੍ਰੋਤਸਾਹਿਤ ਕਰਦੇ ਨੇ, ਉਹਨਾਂ ਬਜ਼ੁਰਗਾਂ ਨੂੰ ਆਪਦੇ ਨਾਲ ਲੈ ਕੇ ਤੁਰਨ, ਉਹਨਾਂ ਦੀਆਂ ਸਲਾਹਾਂ ਨੂੰ ਮੰਨਣ, ਥੋੜ੍ਹਾ ਲੀਡਰਾਂ ਤੋਂ ਦੂਰ ਰਹਿਣ ਇਸ ਮਾਮਲੇ 'ਚ।
ਅੱਛਾ ਹਰਵੀਰ, ਲੀਡਰਾਂ ਤੋਂ ਦੂਰ ਰਹਿਣਗੇ ਤੇ ਫਿਰ Politics ਕਿੱਦਾਂ ਹੋਊਗੀ?
ਇਹ ਤਾਂ ਆਮ ਗੱਲ ਹੀ ਹੈ।
ਤੇ ਹਰਵੀਰ, ਹੁਣ ਤੁਸੀਂ ਇੰਨੇ ਅਵੇਅਰ ਹੋ ਤੇ ਤੁਸੀਂ ਅੱਜ ਪੰਜਾਬ ਦੇ ਵੋਟਰ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਜਰਾ ਕੈਮਰੇ ਵੱਲ ਦੇਖ ਕੇ ਬਿਲਕੁਲ ਤੁਸੀਂ ਕਲੀਅਰ ਦੱਸਣਾ।
ਮੈਂ ਉਹਨਾਂ ਨੂੰ ਇਹੀ ਕਹੂੰਗੀ ਕਿ ਚਰਨ ਸਿੰਘ, ਉਰਦੂ ਦੇ ਸ਼ਾਇਰ ਨੇ ਚਰਨ ਸਿੰਘ ਬਸ਼ਰ, ਮੈਨੂੰ ਉਹਨਾਂ ਦੀਆਂ ਲਾਈਨਾਂ ਯਾਦ ਆ ਰਹੀਆਂ ਨੇ ਕਿ मुखातिब है बशर उन काफिलों से जो राहों में भटक कर कहीं खो गए हैं, होशियार हो जाओ बहुत से जालिम इकट्ठा हो गए हैं।
ਹਾਂ, ਹੁਣ
ਤਾਂ ਸਾਡੇ ਨੌਜਵਾਨ, ਸਾਡੇ ਬਜ਼ੁਰਗ, ਸਾਡੇ ਜਿੰਨੇ ਵੀ ਅਵਾਮ ਹੈ ਪੰਜਾਬ ਦੀ, ਉਹਨਾਂ ਅੱਗੇ ਬੇਨਤੀ ਹੈ ਕਿ ਇਹ ਨਾ ਕਹਿ ਕੇ ਕਿ ਕੁਝ ਵੀ ਨਹੀਂ ਬਦਲ ਸਕਦਾ। ਅਸੀਂ ਸਭ ਕੁਝ ਬਦਲਣ ਦਾ ਨਹੀਂ ਵੀ ਬਦਲ ਸਕਦੇ, ਇਨਸਾਨ ਦੇ ਹੱਥ ਸਭ ਕੁਝ ਨਹੀਂ ਹੁੰਦਾ, ਪਰ ਆਪਦੇ ਵੱਲੋਂ ਚੰਗਾ ਕਰਦੇ ਰਹਿਣਾ ਹੀ ਸਾਡੀ ਜ਼ਿੰਦਗੀ ਦਾ ਮਕਸਦ ਹੁੰਦਾ ਹੈ। ਤੇ ਅਸੀਂ ਉਹ ਗੁਰੂ ਨਾਨਕ ਸਾਹਿਬ ਦੀ ਫਿਲੋਸਫੀ 'ਤੇ ਖੜ੍ਹੇ ਰਹਿਣਾ ਹੈ ਤੇ ਇੱਕ ਚਿੰਗਾਰੀ ਜਲ ਜਾਵੇ ਤਾਂ ਹਨੇਰੇ ਦੀ ਹਕੂਮਤ ਖਤਮ ਹੋ ਜਾਂਦੀ ਹੈ। ਤੇ ਮੈਂ ਇੱਕ ਵਾਰ ਫਿਰ ਉਹੀ ਆਪਦਾ ਸ਼ੇਅਰ ਦੁਹਰਾਊਂਗੀ ਉਰਦੂ ਦੇ ਇੱਕ ਸ਼ਾਇਰ ਦਾ।
ਕਿ एक साजिश पलट देती है शाही सारी, एक सिर पसे दीवार बहुत होता है। ਤਾਂ ਆਪਦੇ ਇਕੱਲੇ ਹੋਣ ਦਾ ਨਹੀਂ, ਸੋ ਇੱਕ ਤੋਂ ਹੀ ਸ਼ੁਰੂਆਤ ਹੁੰਦੀ ਹੈ, ਇੱਕ ਤੋਂ ਖੁਦਾ ਹੁੰਦਾ ਹੈ, ਇੱਕ ਤੋਂ ਆ ਤੋਂ ਅੱਲਾ ਹੁੰਦਾ ਹੈ ਤੇ ਇੱਕ ਓਂਕਾਰ ਹੈ। ਗੁਰੂ ਸਾਰੀ ਸਿੱਖ ਦੀ ਫਿਲਾਸਫੀ ਹੈ ਜਿਹੜੀ ਇੱਕ ਓਂਕਾਰ ਤੋਂ ਸ਼ੁਰੂ ਹੁੰਦੀ ਹੈ। ਇੱਕ ਬਹੁਤ ਵੱਡੀ ਚੀਜ਼ ਹੈ, ਇੱਕ 'ਚ ਵੀ ਬਹੁਤ ਤਾਕਤ ਹੈ। ਮੈਂ ਨੌਜਵਾਨਾਂ ਅੱਗੇ ਵੀ ਬੇਨਤੀ ਕਰਦੀ ਹਾਂ ਤੇ ਬੇਨਤੀ ਇਹੀ ਹੈ ਕਿ ਆਪਦੇ ਕਿਰਦਾਰਾਂ ਦਾ ਮਿਆਰ ਉੱਚਾ ਰੱਖਣਾ।
ਹਾਂ ਹਰਬੀਰ, ਮੈਂ ਦੇਖਿਆ ਤੁਹਾਨੂੰ, ਤੁਸੀਂ ਬੜੇ ਜੋਸ਼ ਨਾਲ ਸ਼ੇਅਰ ਪੜ੍ਹਦੇ ਹੋ, ਜਿੱਥੇ ਵੀ ਕਿਸੇ ਗੈਦਰਿੰਗ 'ਚ ਹੁੰਦੇ ਨੇ ਬੜੇ ਲੋਕ ਇੰਪ੍ਰੈਸ ਹੁੰਦੇ ਨੇ, ਤੇ ਮੈਂ ਚਾਹੂੰਗਾ ਵੀ ਸਾਡੇ ਵਿਊਅਰਸ ਨੂੰ ਵੀ ਕੋਈ ਵਧੀਆ ਲਾਈਨਾਂ ਸੁਰਜੀਤ ਪਾਤਰ ਦੀਆਂ ਜਾਂ ਕੋਈ ਹੋਰ ਜੋ ਤੁਹਾਨੂੰ ਯਾਦ ਹੋਣ, ਪੂਰੇ ਜੋਸ਼ ਨਾਲ ਸੁਣਾਓ ਜਰਾ।
ਸੁਰਜੀਤ ਪਾਤਰ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਪੰਜਾਬ ਦੇ ਹਰ ਦੌਰ ਦੇ ਵਿੱਚ ਉਹਨਾਂ ਨੇ ਪੰਜਾਬ ਦੀ ਆਵਾਮ ਦੀ ਆਵਾਜ਼ ਉਠਾਈ ਹੈ, ਤੇ ਮੈਂ ਉਹਨਾਂ ਦਾ ਹੀ ਇੱਕ ਸ਼ੇਅਰ ਆਪਦੇ ਨੌਜਵਾਨਾਂ ਨੂੰ ਮੁਖਾਤਿਬ ਹੋ ਕੇ ਕਹਾਂਗੀ ਕਿ ਨਾ ਮਹਿਲਾਂ ਉੱਚੀਆਂ ਨਾ ਉੱਚੇ ਮੀਨਾਰਾਂ ਨਾਲ, ਕੌਮਾਂ ਉੱਚੀਆਂ ਉੱਠਦੀਆਂ ਨੇ ਉੱਚੇ ਕਿਰਦਾਰਾਂ ਨਾਲ। ਸੋ ਨੌਜਵਾਨਾਂ ਅੱਗੇ ਬੇਨਤੀ ਹੈ ਕਿ ਜੋ ਪੰਜਾਬ ਦੇ ਅਖਲਾਕ ਨੇ ਉਹਨਾਂ ਨੂੰ ਕਾਇਮ ਰੱਖਣਾ ਉਹਨਾਂ ਦੀ ਜ਼ਿੰਮੇਵਾਰੀ ਹੈ ਤੇ ਪਰਮਾਤਮਾ ਉਹਨਾਂ ਨੂੰ ਇਸ ਜ਼ਿੰਮੇਵਾਰੀ ਦੇ ਵਿੱਚ ਨੂੰ ਨਿਭਾਉਣ ਵਿੱਚ ਬਲ ਬਖਸ਼ੇ। ਤੇ ਗੁਰਤੇਜ ਕਹਾਰ ਵਾਲਿਆਂ ਦੀਆਂ ਮੈਂ ਲਾਈਨਾਂ ਦੇ ਨਾਲ ਆਪਦੀ ਗੱਲ ਦੀ ਸਮਾਪਤੀ ਕਰਦੀ ਹਾਂ। ਜੇ ਔੜ ਇੱਦਾਂ ਹੀ ਜਾਰੀ ਰਹੀ, ਰੂਹਾਂ ਤੇਹਾਂ ਦੇ ਮਸਲੇ ਹੀ ਮੁੱਕ ਜਾਣਗੇ। ਪਹਿਲਾਂ ਨਦੀਆਂ ਦੇ ਪਾਣੀਆਂ ਦੀ ਚਿੰਤਾ ਸੀ, ਹੁਣ ਲੱਗਦਾ ਹੈ ਕਿ ਪਾਣੀ ਨੈਣਾਂ ਦੇ ਵੀ ਸੁੱਕ ਜਾਣਗੇ। ਤੇ ਜੇ ਨਸ਼ਿਆਂ ਦਾ ਦੌਰ ਇੱਦਾਂ ਹੀ ਰਿਹਾ, ਜੇ ਲੀਡਰਾਂ ਦੇ ਉੱਤੇ ਅਸੀਂ ਸਭ ਇਲਜ਼ਾਮ ਲਗਾਉਂਦੇ ਰਹੇ, ਅਸੀਂ ਆਪਦੇ ਕਿਰਦਾਰਾਂ ਨੂੰ ਨਾ ਤਰਾਸ਼ਿਆ, ਆਪਦੀਆਂ ਗਲਤੀਆਂ ਵੱਲ ਵੀ ਨਾ ਵੇਖਿਆ, ਜੇ ਅਸੀਂ ਇਸ ਪੰਜਾਬ ਤੋਂ ਇੱਦਾਂ ਹੀ ਟੁੱਟਦੇ ਰਹੇ, ਤਾਂ ਮੇਰੇ ਖਿਆਲ ਨਾਲ ਇਹ ਗੁਰਤੇਜ ਕੁਹਾਰ ਵਾਲਾ ਜੀ ਦੇ ਜੋ ਜਜ਼ਬਾਤ ਨੇ ਸ਼ਾਇਦ ਕਿਤੇ ਉਹ ਸੱਚ ਵੀ ਨਾ ਹੋ ਜਾਣ।
ਚਲੋ, ਬਹੁਤ ਬਹੁਤ ਧੰਨਵਾਦ। ਹਾਂ ਹਰਬੀਰ, ਇੱਕ ਲੋਕ ਬੜੀ ਦੁਵਿਧਾ 'ਚ ਨੇ, ਹੁਣ ਪੰਜਾਬ 'ਚ ਪਾਰਟੀਆਂ ਵੱਧ ਰਹੀਆਂ ਨੇ। ਸਭ ਤੋਂ ਪਹਿਲਾਂ ਅਕਾਲੀ ਪਾਰਟੀ ਹੈ, ਫਿਰ ਕਾਂਗਰਸ ਪਾਰਟੀ ਹੈ। ਇੱਕ ਕਾਂਗਰਸ ਦੇ ਕੈਪਟਨ ਸਾਹਿਬ ਆਪਦੀ ਪਾਰਟੀ ਬਣਾ ਗਏ ਨੇ ਤੇ ਇੱਕ ਦਿੱਲੀ ਵਾਲਿਆਂ ਦੀ ਪਾਰਟੀ ਹੈ, ਉਹ ਹਿੰਦੂ ਮੁਸਲਿਮ ਦਾ ਝਗੜਾ ਲੈ ਕੇ ਵਿੱਚ ਸ਼ੁਰੂ ਹੋਏ ਨੇ, ਤੇ ਇੱਕ ਕਿਸਾਨਾਂ ਨੇ ਆਪਦੀ ਪਾਰਟੀ ਬਣਾ ਰਹੀ ਹੈ। ਤੇ ਕੀ ਤੁਸੀਂ ਇਹਨਾਂ ਪਾਰਟੀਆਂ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤੁਸੀਂ ਕੈਪਟਨ ਸਾਹਿਬ ਦਾ ਜ਼ਿਕਰ ਕਰਕੇ ਗੱਲ ਯਾਦ ਕਰਾਤੀ, ਤੇ ਕਾਫੀ ਉਮੀਦਾਂ ਸੀ ਪੰਜਾਬ ਦੇ ਲੋਕਾਂ ਨੂੰ। ਮੈਨੂੰ ਨਿੱਜੀ ਤੌਰ 'ਤੇ ਬੜੀਆਂ ਉਮੀਦਾਂ ਸੀ ਕਿ ਸ਼ਾਇਦ ਪੰਜਾਬ ਦੀ ਨੁਹਾਰ ਬਦਲਣਗੇ ਉਹ। ਉਹਨਾਂ ਨੂੰ ਤਾਂ ਮੈਂ ਇਹੀ ਕਹੂੰਗੀ ਕਿ हम तो ज़मीं पे चलते रवां रवीं में गिरे, आप इतनी बुलंदी से किस खुशी में गिरे। ਤਾਂ ਉਹਨਾਂ ਨੂੰ ਇਹੀ ਹੈ ਗੱਲ ਤੇ ਜੋ
ਅੱਛਾ, ਮੈਂ ਇਸੇ ਤੇ ਗੱਲ ਕਰ ਰਿਹਾ ਵੀ ਕੈਪਟਨ ਸਾਹਿਬ ਨੇ ਪਹਿਲਾਂ ਪਾਣੀਆਂ ਦੇ ਮਸਲੇ ਦੇ ਹੱਲ ਕੀਤਾ ਤੇ 84 ਚ ਉਹਨਾਂ ਨੇ ਕਾਂਗਰਸ ਛੱਡ ਕੇ ਅਕਾਲੀ ਦਲ ਚ ਵੀ ਆਏ, ਰਿਜ਼ਾਈਨ ਕਰਤਾ, ਫਿਰ ਬਲੈਕ ਥੰਡਰ ਤੋਂ ਬਾਅਦ ਫਿਰ ਚਲੇ ਗਏ, ਯਾਨੀ ਬੜਾ ਸਟੈਂਡ ਲੈਂਦੇ ਹੁੰਦੇ ਸੀ ਕੈਪਟਨ ਸਾਹਿਬ, ਪੰਜਾਬ ਦੇ ਰਾਖੇ ਮੰਨੇ ਜਾਂਦੇ ਸੀ। ਤੇ ਕੀ ਗੱਲ ਕੀ ਹੋਈ ਵੀ ਪਿਛਲੇ ਟੈਨਰ 'ਚ ਬਿਲਕੁਲ ਹੀ ਕੋਈ ਭਾਈਬੰਦੀ ਹੋ ਗਈ ਉਹਨਾਂ ਦੀ ਅਕਾਲੀਆਂ ਨਾਲ ਜਾਂ ਕੀ ਹੋ ਗਿਆ?
ਇੱਕ ਪੋਲੀਟੀਕਲ ਥਾਟ ਹੈ ਇੱਕ ਕਿ power corrupts and absolute power corrupts absolutely. ਸ਼ਾਇਦ ਕਿਤੇ ਨਾ ਕਿਤੇ ਪਾਵਰ ਨੇ ਹੀ ਕਿਤੇ ਗਲਤ ਉਹਨਾਂ ਨੂੰ ਕਰ ਦਿੱਤਾ ਹੋਵੇ। ਬਾਕੀ ਸਟੈਂਡ 'ਤੇ ਆਮ ਲੋਕ ਰਹਿੰਦੇ ਨੇ, ਵਰਕਰ ਰਹਿੰਦੇ ਨੇ, ਬੜੀਆਂ ਜ਼ਮੀਨਾਂ ਠੁਕਰਾ ਦਿੰਦੇ ਨੇ, ਵੱਡੇ ਵੱਡੇ ਜਿਹੜੇ ਲਾਲਚ ਠੁਕਰਾ ਦਿੰਦੇ ਨੇ ਆਮ ਲੋਕ, ਵਰਕਰ ਹੁੰਦੇ ਨੇ ਜਿਹੜੇ, ਅਕਸਰ ਵੱਡੇ ਲੀਡਰ ਹੈ ਜਿਹੜੇ ਉਹ ਦਗਾ ਦੇ ਜਾਂਦੇ ਨੇ। ਹਾਂਜੀ, ਅਤੇ ਆਮ ਆਦਮੀ ਪਾਰਟੀ, ਅਕਾਲੀ ਦਲ ਅਤੇ ਇਹਨਾਂ ਬਾਰੇ ਤਾਂ ਮੈਂ ਹੀ ਕਹੂੰਗੀ ਕਿ हम बोले तो हमें बोलने की ज़रूरत क्या है, कौन नहीं जानता आपकी नीयत क्या है, सारी अफसानागिरी खाक में मिल जाएगी अगर खुल जाए आप पे कि आपकी हकीकत क्या है।
ਤੇ kejriwal ਤੇ ਤੁਸੀਂ ਕਹਿ ਰਹੇ ਹੋ ਵੀ उनको कौन नहीं जानता, अब ਉਹ ਐਕਸਪੋਜ਼ ਹੋ ਜਾਏਂਗੇ। ਹੁਣ ਤਾਂ kejriwal ਨੂੰ ਆਉਂਦੇ ਆਉਂਦੇ ਇੱਥੇ 5 ਸਾਲ ਹੋ ਗਏ ਤੇ ਕਾਫੀ ਲੋਕਾਂ ਨੇ ਸਮਝ ਲਿਆ ਹੋਣਾ ਵੀ kejriwal ਚੀਜ਼ ਕੀ ਹੈ।
ਜਿਹੜੇ ਪੰਜਾਬ ਦੇ ਲੋਕਾਂ ਦੀ, ਮੈਨੂੰ ਆਪਦੇ ਲੋਕਾਂ ਦੀ ਸਭ ਤੋਂ ਵਧੀਆ ਗੱਲ ਲੱਗਦੀ ਹੈ ਨਾ, ਇਹ ਆਪਦੀ ਉਮੀਦ ਬੜੀ ਛੇਤੀ ਮਾਰਦੇ ਨਹੀਂ ਹੈ। ਇਹ ਹਮੇਸ਼ਾ ਕਿਤੇ ਨਾ ਕਿਤੇ ਵੇਖਦੇ ਨੇ ਕਿ ਸ਼ਾਇਦ ਇਸ ਵਾਰ ਕੋਈ ਚੰਗਾ ਹੋ ਜਾਵੇ। ਸ਼ਾਇਦ ਇਸੇ ਉਮੀਦ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਇਸ ਵਾਰ ਕੋਈ ਆਮ ਆਦਮੀ ਪਾਰਟੀ ਦੇ ਨਾਲ ਚੰਗਾ ਹੋ ਜਾਵੇ, ਪਰ ਇਹ ਉਹਨਾਂ ਦੀ ਉਮੀਦ ਦਾ ਹੈ ਕਿ ਅਤੇ ਬਾਕੀ ਉਹਨਾਂ ਨੂੰ ਮੈਂ ਇਹੀ ਕਹੂੰਗੀ ਕਿ ਉਹਨਾਂ ਨੇ ਦਿੱਲੀ ਦੇ ਵਿੱਚ ਸਰਕਾਰ ਰੱਖੀ, ਹਰਿਆਣਾ ਦੇ ਵਿੱਚ ਸਰਕਾਰ ਉਹਨਾਂ ਨੇ ਦੇ ਬਾਈਕਾਟ ਰੱਖਿਆ ਸੀ ਚੋਣਾਂ ਦਾ, ਅਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਦੇ ਹੱਥ ਹੈ ਵਿੱਚ, ਕਿਤੇ ਨਾ ਕਿਤੇ ਮਿਲੀ ਵੀ ਹੈ ਗੱਲਬਾਤ ਉਹਨਾਂ ਦੀ।
ਬੀਜੇਪੀ ਨਾਲ ਮਿਲੇ ਲੱਗਦੇ ਆ।
ਪੂਰੇ ਹੱਥ ਮਿਲੇ ਲੱਗਦੇ ਨੇ,
ਕਿਉਂਕਿ ਜਿੱਥੇ ਜਿੱਥੇ ਕਾਂਗਰਸ ਦੀ ਸਰਕਾਰ ਬਣਨੀ ਹੁੰਦੀ ਹੈ, ਉੱਥੇ ਉੱਥੇ ਉਹ ਇਲੈਕਸ਼ਨ ਲੜਦੇ ਨੇ, ਯੂਪੀ 'ਚ ਕਦੇ ਨਹੀਂ ਲੜਦੇ। ਤੇ ਲੱਗਦਾ ਨਹੀਂ ਵੀ ਉਹ ਬੀਜੇਪੀ ਨਾਲ ਕੋਈ ਸਾਂਠ ਗਾਂਠ ਹੈ ਉਹਨਾਂ ਦੀ?
ਬਸ ਇਸੇ ਲਈ ਮੈਂ ਕਿਹਾ ਕਿ मैं बताऊं तो बताने की ज़रूरत क्या है, किसे नहीं मालूम आपकी नीयत क्या है।
ਇੱਕ ਕਿਸਾਨਾਂ ਨੇ ਬੜਾ ਲੰਬਾ ਸੰਘਰਸ਼ ਲੜ ਕੇ ਸੈਂਟਰ ਗਵਰਨਮੈਂਟ ਦੇ ਗੋਡੇ ਲਵਾਤੇ ਤੇ ਆਖਰ ਜਿੱਤ ਹਾਸਲ ਹੋਈ। ਅੱਜ ਕਿਸਾਨ ਵੀ ਰਾਜਨੀਤੀ 'ਚ ਨੇ ਤੇ ਸੰਯੁਕਤ ਸਮਾਜ ਮੋਰਚਾ ਨੇ ਕਈ ਕੈਂਡੀਡੇਟ ਬਹੁਤ ਵਧੀਆ ਨੇ ਉਹਨਾਂ ਦੇ, ਤੇ ਕੀ ਆਪਾਂ ਨੂੰ ਐਜ਼ ਏ ਕਮਿਊਨਿਟੀ ਆਪਾਂ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਜਾਂ ਪੋਲੀਟੀਕਲ ਲਾਈਨਾਂ ਤੋਂ ਹਟ ਕੇ ਜਾਂ ਕਿੱਦਾਂ ਕਰਨਾ ਚਾਹੀਦਾ?
ਦੇਖੋ, ਇੱਕ ਪੋਲੀਟੀਕਲ ਸਿਸਟਮ ਪੂਰਾ ਇੱਕ ਸੁਸਾਇਟੀ ਦੇ ਵਿੱਚ ਬਣਿਆ ਹੋਇਆ ਹੁੰਦਾ ਨਾ, ਪਾਰਟੀਆਂ ਦਾ ਸਿਸਟਮ ਹੁੰਦਾ ਹੈ। ਅਤੇ ਹਾਂ, ਜੇ ਇਸ ਤਰ੍ਹਾਂ ਦੀਆਂ ਲਾਈਨਸ ਦੇ ਉੱਤੇ ਤੁਸੀਂ ਵੀ ਇੱਕ ਚੰਗੇ ਡਿਵਲਪਮੈਂਟ ਇੱਕ ਸੋਚ ਨੂੰ ਧਿਆਨ ਦੇ ਵਿੱਚ ਰੱਖ ਕੇ ਜੋ ਤੁਸੀਂ ਸੰਯੁਕਤ ਮੋਰਚਾ ਬਣਾਇਆ ਹੈ, ਇਹ ਇੱਕ ਕਾਬਿਲੇ ਤਾਰੀਫ ਗੱਲ ਹੈ। ਅਤੇ ਰਾਜਨੀਤੀ ਦੇ ਵਿੱਚ ਆਉਣਾ ਪਵੇਗਾ, ਕਿਉਂਕਿ ਜਿਨ੍ਹਾਂ ਕੋਲ ਸੱਤਾ ਹੁੰਦੀ ਉਹਨਾਂ ਕੋਲ ਸੱਚ ਨਹੀਂ ਹੁੰਦਾ, ਜਿਨ੍ਹਾਂ ਕੋਲ ਸੱਚ ਹੁੰਦਾ ਉਹਨਾਂ ਕੋਲ ਸੱਤਾ ਨਹੀਂ ਹੁੰਦੀ। ਸੋ ਜੇ ਸੱਚ ਤੇ ਸੱਤਾ ਨੂੰ ਜੇ ਇਕੱਠਿਆਂ ਲੈ ਕੇ ਆਉਣਾ ਤਾਂ ਤੁਹਾਨੂੰ ਰਾਜਨੀਤੀ ਵਿੱਚ ਆਉਣਾ ਪਵੇਗਾ। ਜੇ ਤੁਸੀਂ ਸਮਾਜ 'ਚ ਕੋਈ ਬਦਲਾਵ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਰਾਜਨੀਤੀ 'ਚ ਆਉਣਾ ਪਵੇਗਾ।
ਹਾਂ, ਕਿਉਂਕਿ ਆਪਾਂ ਤभी ਬਦਲਾਂਗੇ ਜੇ ਆਪਾਂ ਪਾਰਟੀਆਂ ਨੂੰ ਛੱਡ ਕੇ ਚੰਗੇ ਬੰਦੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਦੀ ਆਪਾਂ ਸਪੋਰਟ ਕਰੀਏ ਤਾਂ ਕਿ ਜਿੱਤ ਕੇ ਚੰਗੇ ਜਾਣ ਤੇ ਚੰਗੀ ਸੋਚ ਹੋਵੇ ਤੇ ਚੰਗਾ ਹੀ ਉਹ ਆਪਦੇ ਵਾਸਤੇ, ਸਾਡੇ ਵਾਸਤੇ ਕੁਝ ਲੈ ਕੇ ਆਉਣ।
ਹਾਂਜੀ, ਲਾਜ਼ਮੀ ਇਹ ਗੱਲ ਤਾਂ ਹੈ ਹੀ ਕਿ ਆਦਮੀ ਨੂੰ ਵੇਖ ਕੇ, ਚਿਹਰੇ ਨੂੰ ਵੇਖ ਕੇ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ।
ਇਹ ਸੀ ਹਰਬੀਰ ਕੌਰ ਪਿੰਡ Kaouni ਤੋਂ, ਨੌਜਵਾਨ ਨੇ, ਐਨਰਜੈਟਿਕ ਨੇ ਤੇ ਇਹਨਾਂ ਦੇ ਵਿਚਾਰ ਬਹੁਤ ਹੀ ਵਧੀਆ ਨੇ। ਸਾਨੂੰ ਬੜਾ ਚੰਗਾ ਲੱਗਿਆ ਇਹਨਾਂ ਦੇ ਵਿਚਾਰ ਸੁਣ ਕੇ। ਤੇ ਡਿਸਕਵਰ ਪਲੱਸ ਹਮੇਸ਼ਾ ਇਹੋ ਜਿਹੇ ਲੋਕਾਂ ਨੂੰ ਭਾਲਦਾ ਹੈ ਕਿ ਜੋ ਲੀਕ ਤੋਂ ਹਟ ਕੇ ਨੇ, ਆਪਦੇ ਆਪ 'ਚ ਨੇ ਤੇ ਆਪਦੇ ਆਪ ਦੇ ਵਿਚਾਰ ਰੱਖਦੇ ਨੇ ਤੇ ਬੜੀ ਚੰਗੀ ਸੋਚ ਰੱਖਦੇ ਨੇ ਤੇ ਖਾਸ ਕਰ ਆਪਦੇ ਪਿੰਡਾਂ ਬਾਰੇ ਔਰ ਪੰਜਾਬ ਬਾਰੇ ਸੋਚਦੇ ਨੇ। ਦੇਖਦੇ ਰਹੋ ਸਾਡਾ ਚੈਨਲ ਡਿਸਕਵਰ ਪਲੱਸ, ਤੁਹਾਨੂੰ ਦਿਖਾਵੇਗਾ ਸੱਚ, ਬੋਲੇਗਾ ਸੱਚ, ਦਿਖਾਵੇਗਾ ਸੱਚ। ਡਿਸਕਵਰ ਪਲੱਸ, ਮੈਂ ਦਰਸ਼ਨ ਢਿੱਲੋਂ ਜਗਦੀਪ ਘੁੰਮਣ ਦੇ ਨਾਲ, ਪਿੰਡ Kaouni, ਪੰਜਾਬ।